ਹਾਂਜੀ ਸਰ, ਕੀ ਨਾਮ ਆ, ਕੀ ਤੁਹਾਡਾ ਅਹੁਦਾ ਹੈ ਜੀ ਔਰ ਕਿੰਨ੍ਹਾਂ ਮੰਗਾਂ ਨੂੰ ਲੈ ਕੇ ਤੁਹਾਡੇ ਵੱਲੋਂ ਧਰਨਾ ਦਿੱਤਾ ਗਿਆ, ਕੀ ਕਰ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ, ਪਾਵਰਕਾਮ ਸੀਐਚਬੀ ਲਾਈਨਮੈਨ ਯੂਨੀਅਨ ਸਹਿ ਸਕੱਤਰ। ਸਾਡਾ ਅੱਜ ਧਰਨਾ ਲਾਉਣ ਦਾ ਵਿਸ਼ਾ ਸੀ, ਅਸੀਂ ਆਪਣੇ ਆਪਣੇ ਹਲਕੇ ਦੇ ਜਿੰਨੇ ਐਮਐਲਏ ਹੈਗੇ ਆ, ਕੈਬਨਿਟ ਮੰਤਰੀ ਆ, ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ। ਇੱਕ ਸਰਕਾਰ ਸੱਤਾ ਚ ਆਉਣ ਲੱਗੇ ਜਿਹੜੇ ਵਾਅਦੇ ਕੀਤੇ ਸੀ, ਅਸੀਂ ਉਹਨਾਂ ਤੋਂ ਜਾਣੂ ਕਰਾਉਣਾ ਸੀ। ਇੱਕ ਸਰਕਾਰ ਇਹ ਕਹਿ ਕੇ ਆਈ ਸੀ ਜਾ ਕੇ ਅਸੀਂ ਜਿੰਨੇ ਠੇਕੇ ਵਾਲੇ ਕੰਮ ਹੈਗੇ ਆ, ਉਹਨਾਂ ਨੂੰ ਸਾਰਿਆਂ ਨੂੰ ਪੱਕੇ ਕਰਾਂਗੇ, ਜਾ ਕੇ ਉਹਨਾਂ ਦੇ ਹੱਕੀ ਜਾਇਜ਼ ਮੰਗਾਂ ਉਹਨਾਂ ਨੂੰ ਪੂਰੀ ਕਰਾਂਗੇ। ਪਰ ਅੱਜ 4 ਸਾਲ ਤੋਂ ਉੱਪਰ ਦਾ ਸਮਾਂ ਬੀਤ ਚੁੱਕਿਆ, ਪਰ ਸਰਕਾਰ ਆਪਣੇ ਉਹ ਗੱਲਾਂ ਤੋਂ ਲਗਾਤਾਰ ਟਾਲੇ ਵੱਟਦੀ ਆ ਰਹੀ ਹੈ। ਪਿੱਛੇ ਹੀ ਸਾਡੀ ਸਰਕਾਰ ਨਾਲ ਤੇ ਮੈਨੇਜਮੈਂਟ ਨਾਲ ਕਾਫੀ ਕਈ ਕਈ ਵਾਰ ਗੱਲਬਾਤ ਹੋਈ ਆ, ਪਰ ਉਹ ਇੱਕ ਟਾਲੇ ਦੀ ਨੀਤੀ ਕਰ ਰਹੀ ਹੈ। ਅੱਜ ਹੁਣ ਅਸੀਂ ਕਰਦੇ ਹਾਂ, ਸਬ ਕਮੇਟੀ ਬਣਾਈ ਆ, ਤੁਹਾਡਾ ਸਾਰਾ ਡਾਟਾ ਸਾਡੇ ਕੋਲ ਆ ਚੁੱਕਿਆ, ਪਰ ਉਹ ਇੱਕ ਲਾਰੇ ਵਾਲਾ ਕੰਮ ਹੀ ਆ।
ਹੁਣ ਮੰਗ ਕੀ ਹੈ ਆਪਣੀ?
ਹੁਣ ਸਾਡੀ ਮੰਗ ਇਹੀ ਆ ਵੀ ਸਰਕਾਰ ਨਾਲ ਸਬ ਕਮੇਟੀ ਨਾਲ ਸਾਡੀ ਮੀਟਿੰਗ ਕਰਾਈ ਜਾਵੇ। ਅੱਗੇ ਸਰਕਾਰ ਕੀ ਪ੍ਰਪੋਜ਼ਲ ਲੈ ਕੇ ਆ ਰਹੀ ਹੈ ਸਾਨੂੰ ਕੱਚੇ ਕੰਮਾਂ ਨੂੰ ਮਹਿਕਮੇ ਦੇ ਥਰੂ ਲੈਣ ਦਾ ਜਾਂ ਹਾਦਸਾ ਪੀੜਤ ਨੂੰ ਮੁਆਵਜ਼ੇ ਦਿਵਾਉਣ ਦਾ, ਸਾਡੀ ਸੈਲਰੀ ਵਾਧੇ ਦਾ, ਜਿਹੜੇ ਠੇਕੇਦਾਰ ਸਾਡੀ ਲੁੱਟ ਕਰਦੇ ਆ ਉਹਨਾਂ ਨੂੰ ਬਾਹਰ ਕੱਢਣ ਦਾ। ਉਸੇ ਕਰਕੇ ਅੱਜ ਇਹਨਾਂ ਦੇ ਦਰਾਂ ਤੇ ਬੈਠੇ ਆ, ਪਰ ਹਜੇ ਸਵੇਰ ਦੇ ਅਸੀਂ ਹੁਣ ਤੱਕ ਬੈਠੇ ਆ, ਪਰ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਜੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਕੀ ਕਰੋਗੇ?
ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤੇ ਜਿਸ ਤਰ੍ਹਾਂ ਪਹਿਲਾਂ ਸਰਕਾਰ ਤੁਸੀਂ ਦੇਖ ਲਈ ਆ, ਜਿਹੜੇ ਇਲੈਕਸ਼ਨ ਦੇ ਟਾਈਮ ਤੇ ਅਸੀਂ ਇਹਨਾਂ ਨੂੰ ਪਿੰਡਾਂ 'ਚ ਸ਼ਹਿਰਾਂ 'ਚ ਨਹੀਂ ਵੜਨ ਦੇਣਾ, ਇਹੋ ਜਿਹੇ ਹਾਲਾਤ ਅਸੀਂ ਇਹਨਾਂ ਦੇ ਬਣਾ ਦਾਂਗੇ। ਇਹ ਕਿ ਪਹਿਲਾਂ ਹੁਣ ਅੱਗੇ ਟਾਈਮ ਸਾਲ ਭਰ ਹੋ ਰਹਿ ਗਿਆ, ਇਹ ਫਿਰ ਸਾਡੇ ਘਰਾਂ 'ਚ ਪਿੰਡਾਂ 'ਚ ਆਉਣਗੇ, ਹੱਥ ਪੈਰ ਵੀ ਜੋੜਨਗੇ, ਪਰ ਉਦੋਂ ਫਿਰ ਟਾਈਮ ਫਿਰ ਸਾਡਾ ਹੋਊਗਾ ਜਾ ਕੇ, ਫਿਰ ਅਸੀਂ ਇਹਨਾਂ ਦੇ ਪਿੱਛੇ ਅਸੀਂ ਪੈ ਜਾਵਾਂਗੇ ਜਾ ਕੇ। ਫਿਰ ਵੋਟਾਂ ਜੇ ਪਹਿਲਾਂ ਇਹਨਾਂ ਨੇ ਵੋਟਾਂ ਜਿਹੜੀ ਪੈ ਚੁੱਕੀਆਂ, ਪਾ ਚੁੱਕੀਆਂ, ਇਹ ਸਰਕਾਰ ਜਿੱਤ ਕੇ ਆਈ ਸੀ, ਪਰ ਇਹ ਵੀ ਸਰਕਾਰ ਇਹ ਜਾਣ ਲਏ ਤੇ ਤਖਤਾ ਪਲਟ ਵੀ ਫਿਰ ਮੁਲਾਜ਼ਮ ਹੀ ਕਰਨਗੇ।
ਧਰਨਾ ਕਿੰਨਾ ਟਾਈਮ ਚੱਲੂਗਾ?
ਹਾਂਜੀ?
ਧਰਨਾ ਕਿੰਨਾ ਟਾਈਮ ਚੱਲੂਗਾ?
ਧਰਨਾ ਤਾਂ ਸਾਡਾ ਲਗਾਤਾਰ ਚੱਲੂ ਜੀ, ਚਾਹੇ ਅੱਜ ਮੌਸਮ ਖਰਾਬ ਹੋ ਰਿਹਾ, ਮੀਂਹ ਦਾ ਮੌਸਮ ਹੀ ਬਣ ਰਿਹਾ, ਪਰ ਸਾਡਾ ਇਹ ਹੈਗਾ ਜਾ ਕੇ ਜੇ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਅਸੀਂ ਰਾਤ ਨੂੰ ਇੱਥੇ ਰੁਕਣਾ ਜੀ। ਕੱਲ੍ਹ ਵੀ ਇੱਥੇ ਰਵਾਂਗੇ ਜਾ ਕੇ, ਸਾਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਰਾਤ ਨੂੰ ਰੁਕਣਾ ਪੈ ਗਿਆ, ਅਸੀਂ ਰੁਕਾਂਗੇ। ਅਸੀਂ ਰਾਤ ਦੇ ਰਹਿਣ ਦਾ ਵੀ ਇੰਤਜ਼ਾਮ ਕਰ ਰਹੇ ਹਾਂ।
ਹਾਂ ਸਰ, ਕੀ ਨਾਮ ਹੈ ਜੀ ਤੁਹਾਡਾ, ਕਿਹੜੇ ਮਹਿਕਮੇ ਤੋਂ ਆ ਔਰ ਅੱਜ ਕਿਉਂ ਧਰਨਾ ਲਾਇਆ ਆਪਾਂ?
ਮੇਰਾ ਨਾਮ ਜੀ ਅੰਗਰੇਜ਼ ਸਿੰਘ, ਸੂਬਾ ਪ੍ਰਧਾਨ ਸੀਐਚਬੀ ਲਾਈਨਮੈਨ ਠੇਕਾ ਮੁਲਾਜ਼ਮ ਯੂਨੀਅਨ ਤੋਂ ਪੰਜਾਬ। ਸੋ ਅੱਜ ਜੀ ਅਸੀਂ ਬਿਜਲੀ ਬੋਰਡ ਮਹਿਕਮੇ ਤੋਂ ਆ। ਅਸੀਂ ਬਿਜਲੀ ਬੋਰਡ ਮਹਿਕਮੇ ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਅਸੀਂ ਆਪਣੀਆਂ ਸੇਵਾਵਾਂ ਨਿਭਾ ਰਹੇ ਹਾਂ। ਸੋ ਸਾਨੂੰ ਜਿਹੜਾ ਆਊਟਸੋਰਸਿੰਗ ਦੇ ਰਾਹੀਂ ਜਿਹੜਾ ਮੈਨੇਜਮੈਂਟ ਨੇ ਜਿਹੜਾ ਭਰਤੀ ਕੀਤਾ ਸੀਗਾ ਔਰ ਲੰਮੇ ਸਮੇਂ ਤੋਂ ਅਸੀਂ ਮਹਿਕਮੇ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਹਾਂ। ਔਰ ਇੱਥੇ ਗੱਲ ਕਰੀਏ ਤਾਂ ਲੰਮੇ ਸਮੇਂ ਦੇ ਦੌਰਾਨ ਚਾਹੇ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਦੀ, ਔਰ ਲਗਾਤਾਰ ਸਾਡੇ ਨਾਲ ਜਿਹੜਾ ਟਾਲ ਮਟੋਲ ਦੀ ਨੀਤੀ ਖੇਡਦੇ ਆ ਰਹੇ ਸੀਗੇ। ਤੇ ਜਿੱਥੇ ਕਿ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਮਾਨ ਸਰਕਾਰ ਨੇ ਵੀ ਸਾਡੇ ਨਾਲ ਇਹ ਵਾਅਦਾ ਕੀਤਾ ਸੀ ਕਿ ਜਦੋਂ ਵੀ ਸਾਡੀ ਸਰਕਾਰ ਆਊਗੀ ਤਾਂ ਸਭ ਤੋਂ ਪਹਿਲਾਂ ਜਿਹੜੇ ਇਹ ਕੱਚੇ ਮੁਲਾਜ਼ਮ, ਆਊਟਸੋਰਸਿੰਗ ਵਾਲੇ ਮੁਲਾਜ਼ਮ ਆ, ਸੋ ਇਹਨਾਂ ਨੂੰ ਪੱਕਾ ਕਰਨ ਵਾਸਤੇ ਜਿਹੜਾ ਸਾਡਾ ਹਰਾ ਪੈਨ ਆ ਉਹ ਚੱਲੂਗਾ। ਔਰ ਅੱਜ 3.5 ਸਾਲ ਦਾ ਸਮਾਂ ਬੀਤ ਚੁੱਕਿਆ, ਪਰ ਜਿਹੜੀ ਇਹ ਪੰਜਾਬ ਸਰਕਾਰ ਆ, ਇਹ ਮੁੱਖ ਮੰਤਰੀ ਸਾਹਿਬ ਆ, ਉਹ ਸਾਡੇ ਨਾਲ ਜਿਹੜਾ ਗੱਲ ਵੀ ਕਰਨ ਲਈ ਤਿਆਰ ਨਹੀਂ। ਤੇ ਅਸੀਂ ਇਸ ਦੇ ਰੋਸ ਵਜੋਂ ਅੱਜ ਅਸੀਂ ਇੱਥੇ ਜਿਹੜਾ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਜੀ ਦੇ ਦਰਾਂ ਮੂਹਰੇ ਆ ਕੇ ਬੈਠੇ ਆ ਕਿ ਸਾਡੀ ਜਿਹੜੀ ਗੱਲ ਆ, ਸਾਡੀ ਜਾਇਜ਼ ਮੰਗ ਆ। ਅਸੀਂ ਲੰਮੇ ਸਮੇਂ ਤੋਂ ਜਿਹੜੀ ਇਹ 24 ਘੰਟੇ ਜਿਹੜੀ ਸਪਲਾਈ ਬਹਾਲ ਕਰਨ ਦੇ ਵਿੱਚ ਸਾਡੇ ਸਾਥੀਆਂ ਦਾ ਸਭ ਤੋਂ ਵੱਡਾ ਯੋਗਦਾਨ ਆ। ਜੇ ਅਸੀਂ ਗੱਲ ਕਰੀਏ ਤਾਂ ਜਿਹੜੇ ਸਾਥੀ ਆ ਸਾਡੇ ਸਾਥੀ ਸਾਡੇ ਲੋਕਾਂ ਦੇ ਘਰਾਂ ਦੇ ਲਾਟੂ ਚਲਾਉਂਦੇ ਚਲਾਉਂਦੇ ਔਰ ਆਪਦੇ ਘਰਾਂ ਦੇ ਲਾਟੂ ਆ ਜਿਹੜੇ ਉਹਨਾਂ ਦੇ ਬੁਝ ਜਾਂਦੇ ਆ, ਪਰ ਸਰਕਾਰ ਹਜੇ ਤੱਕ ਸਾਨੂੰ ਨਾ ਤਾਂ ਮੁਆਵਜ਼ਾ ਦੇਣ ਦੀ ਗੱਲ ਕਰਦੀ ਆ ਔਰ ਨਾ ਹੀ ਸਾਡੇ ਸਾਥੀਆਂ ਨੂੰ ਕੋਈ ਪਿੱਛੇ ਪਰਿਵਾਰ ਨੂੰ ਨੌਕਰੀ ਦਾ ਪ੍ਰਬੰਧ ਹੁੰਦਾ। ਔਰ ਇਹ ਜਿਹੜੇ ਸਾਡੇ ਸਾਥੀ ਬੈਠੇ ਆ, ਇਹ ਕੱਚੇ ਮੁਲਾਜ਼ਮ, ਆਊਟਸੋਰਸਿੰਗ ਰਾਹੀਂ ਭਰਤੀ ਕੀਤੇ ਹੋਏ ਮੁਲਾਜ਼ਮ।
ਪਰ ਸਰਕਾਰ ਦੇ ਨਾਲ ਪਹਿਲਾਂ ਕਈ ਤਰ੍ਹਾਂ ਦੀਆਂ ਜਿਹੜੀਆਂ ਮੀਟਿੰਗਾਂ ਹੋਈਆਂ, ਕੀ ਮੀਟਿੰਗਾਂ ਹੋਈਆਂ ਹਨ, ਕੀ ਰੱਦ ਹੋਈਆਂ ਜਾਂ ਕੋਈ ਸਿੱਟਾ ਨਿਕਲਿਆ ਉਹਨਾਂ ਦਾ?
ਦੇਖੋ ਜੀ, ਅਸੀਂ ਗੱਲ ਕਰੀਏ ਤਾਂ ਸਾਡੀ ਪਿਛਲੀ 29 ਤਰੀਕ ਨੂੰ ਸਾਡੀ ਬਿਜਲੀ ਬੋਰਡ ਦੀ ਮੈਨੇਜਮੈਂਟ ਨਾਲ ਮੀਟਿੰਗ ਹੋਈ ਸੀ, ਜਿਹਦੇ ਚ ਕੀ BOD ਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਫੈਸਲਾ ਦਿੱਤਾ ਕਿ ਜਿਹੜੇ ਇਹ ਕੱਚੇ ਮੁਲਾਜ਼ਮ ਆਊਟਸੋਰਸਿੰਗ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਆ, ਇਹਨਾਂ ਨੂੰ ਜਿਹੜਾ ਕੰਟਰੈਕਟ ਤੇ ਲਿਆ ਜਾਵੇ। ਔਰ ਉਹਨਾਂ ਨੇ ਜਿਹੜੀ ਸਾਡੀ ਇਹ ਫਾਈਲ ਆ, ਉਹ ਜਿਹੜੀ ਪੰਜਾਬ ਸਰਕਾਰ ਦੀ ਸਬ ਕਮੇਟੀ ਨੂੰ ਸੌਂਪ ਦਿੱਤੀ ਆ। ਔਰ ਅੱਜ ਸਾਡੀ ਮੰਗ ਆ ਕਿ ਸਬ ਕਮੇਟੀ ਨਾਲ ਜਿਹੜੀ ਸਾਡੀ ਮੀਟਿੰਗ ਕਰਾਈ ਜਾਵੇ ਔਰ ਸਾਡੀਆਂ ਮੀਟਿੰਗ ਦੇ ਵਿੱਚ ਮੰਗਾਂ ਦਾ ਹੱਲ ਕਰਾਇਆ ਜਾਵੇ।
ਤਾਂ ਕੀ ਹੁਣ ਤੱਕ ਤੁਹਾਡੀ ਮਾਨ ਸਾਹਿਬ ਨਾਲ ਕੋਈ ਵੀ ਮੀਟਿੰਗ ਨਹੀਂ ਹੋਈ?
ਮਾਨ ਸਾਹਿਬ ਲਗਾਤਾਰ 24 ਤੋਂ 25 ਵਾਰ ਮੀਟਿੰਗਾਂ ਦੇ ਕੇ ਜਿਹੜਾ ਉਹ ਮੁੱਕਰ ਚੁੱਕੇ ਆ। ਸੋ ਮਾਨ ਸਾਹਿਬ ਕੋਲੇ ਹੁਣ ਇੰਨਾ ਵੀ ਸਮਾਂ ਨਹੀਂ ਕਿ ਲੋਕਾਂ ਦੀ ਬੈਠ ਕੇ ਅਸੀਂ ਗੱਲ ਹੀ ਸੁਣ ਲਈਏ।
ਤੇ ਕਿਹੜੀ ਕਿਹੜੀ ਜਗ੍ਹਾ ਤੋਂ ਮੁਲਾਜ਼ਮ ਆਏ ਆ ਜੀ? ਔਰ ਜਿਸ ਤਰ੍ਹਾਂ ਆਪਾਂ ਦੇਖਦੇ ਪਏ ਹਾਂ, ਕਾਫੀ ਵੱਡਾ ਇਕੱਠ ਆ ਔਰ ਨਾਲ ਹੈਂਡੀਕੈਪ ਜਿਹੜੇ ਮੁਲਾਜ਼ਮ ਆ ਜੋ ਵੀ ਉਹ ਪਹੁੰਚੇ ਆ, ਕੀ ਕਹਿ ਰਹੇ ਹੋ?
ਜੇ ਅਸੀਂ ਇਹਨਾਂ ਦੀ ਗੱਲ ਕਰੀਏ, ਸਾਡੇ ਸਾਰੇ ਸਾਥੀ ਇਹ ਦੂਰ ਦੂਰ ਸ਼ਹਿਰਾਂ ਤੋਂ, ਸਾਡੀਆਂ ਮਾਤਾ, ਸਾਡੇ ਬੱਚੇ, ਸਾਡੇ ਛੋਟੇ ਛੋਟੇ ਬੱਚੇ ਜਿਹੜੇ ਆਪਦੇ ਮਾਤਾ ਪਿਤਾ ਦੇ ਨਾਲ ਆਪਦੇ ਰੁਜ਼ਗਾਰ ਨੂੰ ਬਚਾਉਣ ਦੇ ਲਈ, ਆਪਦੇ ਰੁਜ਼ਗਾਰ ਨੂੰ ਪੱਕਾ ਕਰਾਉਣ ਦੇ ਲਈ ਅੱਜ ਇੱਥੇ ਕੈਬਨਿਟ ਮੰਤਰੀ ਦੇ ਦਰਾਂ ਮੂਹਰੇ ਬੈਠੇ ਆ। ਔਰ ਜਿਹੜੇ ਸਾਡੇ ਸਾਥੀ ਇਹ ਅਪੰਗ ਹੋਏ ਆ, ਇਹ ਸਾਥੀ ਸਾਡੇ ਵਿੱਕੀ ਜੀ ਆ, ਇਹ 2017 ਤੋਂ ਲੈ ਕੇ ਅੱਜ ਸਾਥੀ ਜੀ ਉਸੇ ਤਰ੍ਹਾਂ ਸਰਕਾਰਾਂ ਦਾ ਪਿੱਟ ਸਿਆਪਾ ਕਰ ਰਹੇ ਆ, ਪਰ ਸਰਕਾਰ ਨੇ ਨਾ ਤਾਂ ਇਹਨਾਂ ਦੇ ਕਿਸੇ ਪਰਿਵਾਰ ਨੂੰ ਕੋਈ ਨੌਕਰੀ ਦਾ ਪ੍ਰਬੰਧ ਕੀਤਾ ਔਰ ਨਾ ਹੀ ਕੋਈ ਸਾਥੀ ਨੂੰ ਜਿਹੜਾ ਮੁਆਵਜ਼ੇ ਦਾ ਉਹ ਪ੍ਰਬੰਧ ਕੀਤਾ। ਤੇ ਨਾਲ ਹੀ ਸਾਡੇ ਸਾਥੀ ਗਿੱਦੜਬਾਹਾ ਤੋਂ ਆ ਮਹਿਮਾ ਸਿੰਘ, ਸੋ ਇਹ ਸਾਥੀ ਵੀ ਦੋਹੇ ਬਾਹਾਂ ਕੱਟੀਆਂ ਹੋਈਆਂ, ਪਰ ਸਰਕਾਰ ਇਹਨਾਂ ਵੱਲ ਧਿਆਨ ਨਹੀਂ ਕਰ ਰਹੀ। ਸਰਕਾਰ ਲਗਾਤਾਰ ਸਾਨੂੰ ਟਾਲ ਮਟੋਲ ਦੀ ਨੀਤੀ ਕਰਕੇ ਆਪਣਾ ਸਮਾਂ ਟਪਾ ਰਹੀ ਆ ਔਰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਜੇਕਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੱਡੇ ਸੰਘਰਸ਼ ਕਰਕੇ ਔਰ ਪਿੰਡਾਂ ਸ਼ਹਿਰਾਂ ਦੇ ਵਿੱਚ ਫਿਰ ਸਰਕਾਰ ਔਰ ਇਹਨਾਂ ਦੇ ਮੰਤਰੀ ਸੰਤਰੀਆਂ ਨੂੰ ਪਿੰਡਾਂ ਸ਼ਹਿਰਾਂ ਦੇ ਵਿੱਚ ਮਿਲਾਂਗੇ।